ਸੋਮਪ੍ਰੀਤ ਦਾ ਸਹੁਰਾ ਪਰਿਵਾਰ ਜਿਹੜਾ ਸੀ ਉਹ 4 ਤੋਂ 5 ਕੁ ਮਹੀਨੇ ਬਾਅਦ ਜਦੋਂ ਸੋਮਪ੍ਰੀਤ ਦਾ ਵਿਆਹ ਹੁੰਦਾ ਆ, ਸਾਲ 2023 ਦੀ ਗੱਲ ਆ, ਤਾਂ ਉਦੋਂ 4 ਤੋਂ 5 ਮਹੀਨੇ ਬਾਅਦ ਸੋਮਪ੍ਰੀਤ ਨੂੰ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਭਾਈ ਤੂੰ ਜ਼ਮੀਨ ਜਿਹੜੀ ਆ ਉਹ ਲੈ ਕੇ ਆ, ਤੇਰੇ ਫਾਦਰ ਤੋਂ ਜ਼ਮੀਨ ਲੈ ਕੇ ਆ, ਜ਼ਮੀਨ ਸਾਨੂੰ ਜਿਹੜੀ ਹੈਗੀ ਆ ਉਹ ਚਾਹੀਦੀ ਆ। ਇਸ ਕਰਕੇ ਉਹ ਕਹਿੰਦੇ ਨੇ ਕਿ ਸਾਡੇ ਨਾਲ ਉਹ ਕੁੱਟਮਾਰ ਕਰਦੇ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਤੇਰੇ ਕਿਹੜਾ ਕੋਈ ਭਰਾ ਆ, ਜ਼ਮੀਨ ਤੁਹਾਡੀ ਤਿੰਨਾਂ ਭੈਣਾਂ ਦੀ ਆ, ਤਾਂ ਕਰਕੇ ਤੂੰ ਜ਼ਮੀਨ ਜਿਹੜੀ ਆ ਹੈਗੀ ਆ ਉਹ ਲੈ ਆ। ਇੱਕ ਗੱਲ ਹੋਰ ਆ ਜਿਹੜੀ ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆਈ, ਜਿਹੜੀ ਜ਼ਮੀਨ ਵਾਲੀ ਗੱਲ ਆ, ਕਿਉਂਕਿ ਉਹਦੇ ਪਿਤਾ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜੀ ਜ਼ਮੀਨ ਆ ਉਹ ਮੁੰਡੇ ਵਾਲੇ ਜਿਹੜੇ ਉਹ ਸੋਮਪ੍ਰੀਤ ਨੂੰ ਕਹਿੰਦੇ ਸੀ ਕਿ ਭਾਈ ਜ਼ਮੀਨ ਸਾਨੂੰ ਚਾਹੀਦੀ, ਪਰ ਉਹ ਕਹਿੰਦੇ ਕਿ ਉਹਨਾਂ ਨੇ ਕਦੇ ਇਸ ਬਾਬਤ ਮੇਰੀ ਮੁੰਡੇ ਦੇ ਨਾਲ ਕਦੇ ਕਿਸੇ ਵੀ ਵੇਲੇ ਗੱਲਬਾਤ ਜਿਹੜੀ ਆ ਉਹ ਨਹੀਂ ਹੋਈ। ਹੁਣ ਇਹ ਵੀ ਗੱਲ ਸਵਾਲਾਂ ਦੇ ਘੇਰੇ ਦੇ ਵਿੱਚ ਆ ਕਿ ਲੜਕੀ ਨੂੰ ਤੁਹਾਡੀ ਨੂੰ ਇਹ ਕਹਿ ਰਹੇ ਨੇ ਕਿ ਭਾਈ ਇਹਨੂੰ ਜਿਹੜਾ ਹੈਗਾ ਜ਼ਮੀਨ ਚਾਹੀਦੀ ਆ, 3 ਤੋਂ 4 ਵਾਰ ਪੰਚਾਇਤਾਂ ਹੋਈਆਂ, ਕਿ ਉਹਨਾਂ ਪੰਚਾਇਤਾਂ ਦੇ ਦੌਰਾਨ ਤੁਹਾਡੀ ਉੱਥੇ ਗੱਲਬਾਤ ਨਹੀਂ ਹੋਈ? ਕਿ ਉਹਨਾਂ ਪੰਚਾਇਤਾਂ ਦੇ ਦੌਰਾਨ ਤੁਸੀਂ ਮੁੰਡੇ ਨੂੰ ਖੜਾ ਕੇ ਨਹੀਂ ਪੁੱਛਿਆ ਕਿ ਭਾਈ ਹਾਂ ਜਦੋਂ ਰਿਸ਼ਤਾ ਹੋਇਆ ਕਿ ਉਦੋਂ ਸਾਡੀ ਜ਼ਮੀਨ ਦੀ ਗੱਲ ਹੋਈ? ਜਦ ਪੁੱਛਿਆ ਜਾਂਦਾ ਸੋਮਪ੍ਰੀਤ ਨੂੰ ਕਿ ਭਾਈ ਤੁਸੀਂ ਕਿਸ ਦਿਨ ਗਏ ਹੋ, ਤਾਂ ਉਹਦੇ ਵੱਲ ਦੱਸਿਆ ਜਾਂਦਾ ਕਿ 24 ਤਰੀਕ ਨੂੰ ਮੈਂ ਤਕਰੀਬਨ 4-5 ਵਜੇ ਚਲੀ ਜਾਂਦੀ ਹਾਂ। ਤੇ ਜਦੋਂ ਪੁੱਛਿਆ ਗਿਆ ਕਿ ਤੁਸੀਂ 4-5 ਵਜੇ ਜਾਣਾ ਸੀ ਤਾਂ ਪੰਜਾਬ ਕਿਉਂ ਆਏ, ਮਤਲਬ ਮੁਹਾਲੀ ਚੰਡੀਗੜ੍ਹ ਤੁਸੀਂ ਕਿਉਂ ਆਏ, ਤੁਸੀਂ ਆਪਦੇ ਪਰਿਵਾਰ ਕੋਲੇ ਕਿਉਂ ਨਹੀਂ ਆਏ? ਤਾਂ ਉਹ ਕਹਿੰਦੇ ਨੇ ਕਿ ਮੇਰਾ ਪਰਿਵਾਰ ਮੈਨੂੰ ਉਸ ਘਰ ਦੇ ਵਿੱਚ ਹੀ ਰਹਿਣ ਦੀ ਜਿੱਦ ਕਰਦਾ ਸੀ। ਹੁਣ ਸ਼ਬਦਾਂ ਤੇ ਗੌਰ ਫਰਮਾਇਓ, ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਸ਼ਬਦਾਂ ਤੇ ਗੌਰ ਫਰਮਾਇਓ ਜਿਹੜੇ ਸ਼ਬਦ ਸੋਮਪ੍ਰੀਤ ਦੇ ਵੱਲੋਂ ਕਹੇ ਗਏ। ਉਹਨਾਂ ਸੋਮਪ੍ਰੀਤ ਦੇ ਵੱਲੋਂ ਇਹ ਕਹੇ ਗਏ ਕਿ ਭਾਈ ਜੇ ਮੈਂ ਇੱਥੇ ਆਉਂਦੀ ਤਾਂ ਮੇਰਾ ਪਰਿਵਾਰ ਮੈਨੂੰ ਉੱਥੇ ਜਾਣ ਦੇ ਲਈ ਕਹਿੰਦਾ ਜਾਂ ਫਿਰ ਉਹ ਮੈਨੂੰ ਮਾਰ ਦਿੰਦਾ। ਕਿ ਇੱਕ ਵੀਡੀਓ ਸਾਹਮਣੇ ਜ਼ਰੂਰ ਆਈ ਆ ਜਿਸ ਵੀਡੀਓ ਦੇ ਵਿੱਚ ਕੁੱਟਮਾਰ ਹੁੰਦੀ ਆ ਇੱਕ ਔਰਤ ਦੇ ਨਾਲ ਕੀਤੀ ਜਾਂਦੀ ਆ, ਸੋਮਪ੍ਰੀਤ ਦੇ ਨਾਲ ਕੁੱਟਮਾਰ ਗੁਰਲਾਲ ਦੇ ਵੱਲੋਂ ਕੀਤੀ ਜਾਂਦੀ ਆ। ਉਸ ਵੀਡੀਓ ਦਾ ਸਪਸ਼ਟ ਜਵਾਬ ਗੁਰਲਾਲ ਹੋਰੀ ਨਹੀਂ ਦੇ ਪਾਏ। ਉਸ ਵੀਡੀਓ ਦਾ ਜਵਾਬ ਸਪਸ਼ਟ ਤੌਰ ਤੇ ਨਹੀਂ ਦਿੱਤਾ ਸੀ, ਇੰਨਾ ਕਿਹਾ ਸੀ ਕਿ ਹਾਂਜੀ ਉਹ ਵੀਡੀਓ 1.5-2 ਸਾਲ ਪੁਰਾਣੀ ਆ, ਮਤਲਬ 1.5-2 ਸਾਲ ਪਹਿਲਾਂ ਕੁੱਟਮਾਰ ਹੋਈ ਸੀ। ਤੇ ਸੋਮਪ੍ਰੀਤ ਦਾ ਪਰਿਵਾਰ ਇਹ ਕਹਿੰਦਾ ਕਿ ਜਦੋਂ ਉਹ ਲੜਕੀ ਦੇ ਨਾਲ ਕੁੱਟਮਾਰ ਕਰਦੇ ਸੀ ਤਾਂ ਕੈਮਰੇ ਤੱਕ ਆਫ ਕਰ ਦਿੰਦੇ ਸੀ, ਜਿਹੜੇ ਗੁਰਲਾਲ ਦੇ ਘਰ ਦੇ ਵਿੱਚ ਲੱਗੇ ਹੋਏ ਸੀ ਉਹ ਕੈਮਰੇ ਉਦੋਂ ਆਫ ਕਰਤੇ ਜਾਂਦੇ ਸੀ, ਤੇ ਜਦ ਸਾਡੀ ਧੀ ਕਿਸੇ ਤਰ੍ਹਾਂ ਦਾ ਕੁਝ ਕਰਦੀ ਸੀ ਤਾਂ ਉਦੋਂ ਉਹ ਕੈਮਰੇ ਜਿਹੜੇ ਔਨ ਕਰਦੇ ਸੀ। ਸੋਮਪ੍ਰੀਤ ਨੂੰ ਪੱਤਰਕਾਰ ਭਰਾ ਨੇ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ, ਤਾਂ ਸੋਮਪ੍ਰੀਤ ਨੇ ਕਿਹਾ ਕਿ ਮੇਰੇ ਪਿਤਾ ਨੂੰ ਇਨਸਾਫ ਮਿਲਣਾ ਚਾਹੀਦਾ। ਭਾਈ ਇੱਥੇ ਪਿਤਾ ਦੀ ਤਾਂ ਗੱਲ ਹੀ ਨਹੀਂ, ਇਸ ਤਾਂ ਗੱਲ ਹੀ ਤੁਹਾਡੀ ਹੋ ਰਹੀ ਹੈ। ਮੈਨੂੰ ਲੱਗਦਾ ਪੱਤਰਕਾਰ ਭਰਾ ਦੇ ਸਵਾਲ ਉਦੋਂ ਵੱਡੇ ਸੀ, ਸੋਮਪ੍ਰੀਤ ਦੇ ਜਵਾਬ ਬਹੁਤ ਜ਼ਿਆਦਾ ਛੋਟੇ ਸੀ, ਜਾਂ ਮਤਲਬ ਸ਼ਾਇਦ ਜਵਾਬ ਦੇ ਵਿੱਚ ਜਿੰਨੇ ਸ਼ਬਦ ਹੋਣੇ ਚਾਹੀਦੇ ਆ, ਜਿੱਡਾ ਜਵਾਬ ਹੋਣਾ ਚਾਹੀਦਾ ਆ, ਓਡਾ ਜਵਾਬ ਵੀ ਜਿਹੜਾ ਆ ਉਹ ਸਾਹਮਣੇ ਨਹੀਂ ਆਇਆ। ਤਾਂ ਕਿਤੇ ਨਾ ਕਿਤੇ ਉਹ ਸਵਾਲੀਆ ਚਿੰਨ੍ਹ ਜਿੱਥੇ ਗੁਰਲਾਲ ਸਿੰਘ ਦੇ ਪਰਿਵਾਰ ਤੇ ਖੜੇ, ਸੋਮਪ੍ਰੀਤ ਦੀ ਆਪਣੀ interview ਉਹਦੇ ਆਪਦੇ ਤੇ ਹੀ ਵੱਡੇ ਸਵਾਲੀਆ ਚਿੰਨ੍ਹ ਵੀ ਜਿਹੜੇ ਹੈਗੇ ਆ ਉਹ ਖੜੇ ਕਰ ਗਈ। ਫਿਰ ਉਹ ਇੱਕ ਗੱਲ ਹੋਰ ਕਹਿੰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਛੋਟੀ ਧੀ ਦਾ ਵਿਆਹ ਕੀਤਾ, ਜਦੋਂ ਹਾਲਾਂਕਿ ਜਦੋਂ 2023 ਦੇ ਵਿੱਚ ਸਾਡੀ ਸੋਮਪ੍ਰੀਤ ਦਾ ਵਿਆਹ ਹੋਇਆ ਸੀ ਉਦੋਂ ਇਹਨੂੰ ਸਵਿਫਟ ਗੱਡੀ ਦਿੱਤੀ ਗਈ ਸੀ ਤੇ ਚੰਗਾ ਜਿਹੜਾ ਹੈ ਵਿਆਹ ਕੀਤਾ ਗਿਆ ਸੀ। ਤੇ ਹੁਣ ਜਦੋਂ ਵਿਆਹ ਕੀਤਾ ਉਹ ਕਹਿੰਦੇ ਕਿ ਅਸੀਂ ਆਪਣੀ ਛੋਟੀ ਧੀ ਨੂੰ ਸਕਾਰਪੀਓ ਗੱਡੀ ਤੇ ਚੰਗਾ ਵਿਆਹ ਜਿਹੜਾ ਹੈਗਾ ਉਹ ਕੀਤਾ। ਤਾਂ ਉਹ ਕਹਿੰਦੇ ਕਿ ਇੱਥੇ ਵੀ ਉਸ ਪਰਿਵਾਰ ਦੇ ਵੱਲੋਂ ਰੌਲਾ ਪਾਇਆ ਗਿਆ ਕਿ ਭਾਈ ਸਾਨੂੰ ਦਹੇਜ ਉਸ ਵੇਲੇ ਘੱਟ ਦਿੱਤਾ, ਹੁਣ ਦਹੇਜ ਜਿਹੜਾ ਹੈਗਾ ਉਹ ਤੁਸੀਂ ਇਹਨਾਂ ਨੂੰ ਜ਼ਿਆਦਾ ਦਿੱਤਾ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਇੱਕ ਵਾਇਰਲ ਵੀਡੀਓ ਦੀ, ਜੋ ਪਿਛਲੇ ਦਿਨੀ ਸੋਮਪ੍ਰੀਤ ਤੇ ਗੁਰਲਾਲ ਸਿੰਘ ਦੀ ਇੱਕ ਵੀਡੀਓ ਵਾਇਰਲ ਹੁੰਦੀ, ਜਿਸ ਦੇ ਵਿੱਚ ਬੱਚੇ ਨੂੰ ਲੈ ਕੇ ਕਾਫੀ ਭਾਵੁਕ ਕੀਤਾ, ਲੋਕ ਕਾਫੀ ਭਾਵੁਕ ਹੋਏ ਇਸ ਵੀਡੀਓ ਨੂੰ ਵੇਖ ਕੇ। ਤਾਂ ਗੁਰਲਾਲ ਸਿੰਘ ਦਾ ਪੱਖ ਪਹਿਲਾਂ ਸਾਹਮਣੇ ਆਇਆ, ਪਰ ਅੱਜ ਜੋ ਇੱਕ ਸੋਮਪ੍ਰੀਤ ਦਾ ਪੱਖ ਸਾਹਮਣੇ ਆਇਆ ਤਾਂ ਉਸ ਤੇ ਵੀ ਵਿਚਾਰ ਚਰਚਾ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਇੱਕ ਗੁਰਲਾਲ ਸਿੰਘ ਦਾ ਪੱਖ ਤਾਂ ਆਪਾਂ ਪਹਿਲਾਂ ਲੋਕਾਂ ਸਾਹਮਣੇ ਪੇਸ਼ ਕਰ ਚੁੱਕੇ ਹਾਂ, ਪਰ ਦੂਸਰਾ ਪੱਖ ਚਲਾਉਣਾ ਵੀ ਆਪਣੇ ਲਈ ਜ਼ਰੂਰੀ ਸੀ, ਕਿਉਂਕਿ ਇੱਕ ਪੱਖ ਤੇ ਗੱਲ ਨਹੀਂ ਕੀਤੀ ਜਾ ਸਕਦੀ। ਸੋਮਪ੍ਰੀਤ ਦਾ ਪੱਖ ਕੀ ਕਹਿੰਦਾ?
ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਹਾਲੇ ਸਿਰਫ ਗੁਰਲਾਲ ਸਿੰਘ ਦੇ ਪਰਿਵਾਰ ਦਾ ਪੱਖ ਜਿਹੜਾ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਅੱਜ ਸੋਮਪ੍ਰੀਤ ਦਾ ਪਰਿਵਾਰ ਸਾਹਮਣੇ ਆਉਂਦਾ, ਉਹਦੇ ਫਾਦਰ ਸਾਹਿਬ ਸਾਹਮਣੇ ਆਉਂਦੇ ਨੇ, ਉਹ ਸੋਮਪ੍ਰੀਤ ਖੁਦ ਸਾਹਮਣੇ ਆਉਂਦੀ ਹੈ, ਤਾਂ ਉਹ ਪੱਖ ਵੱਡੇ ਸਵਾਲ ਗੁਰਲਾਲ ਦੇ ਪਰਿਵਾਰ ਦੇ ਉੱਪਰ ਜਿਹੜਾ ਹੈਗਾ ਆ ਉਹ ਖੜੇ ਕਰਦਾ ਆ। ਪਰ ਉਸ ਪੱਖ ਤੇ ਜਾਣ ਤੋਂ ਪਹਿਲਾਂ ਇੱਕ ਦੋ ਗੱਲਾਂ ਜੇ ਮਤਲਬ ਐਜ਼ ਅ ਵਿਊਅਰ ਤੌਰ ਤੇ ਮੈਂ ਦੇਖਾਂ ਉਸ ਵੀਡੀਓ ਦੀਆਂ, ਉਸ interview ਦੀਆਂ, ਤਾਂ ਉਹ interview ਮਤਲਬ ਇੱਕ ਐਜ਼ ਅ ਵਿਊਅਰ ਦੇ ਤੌਰ ਤੇ, ਹੋ ਸਕਦਾ ਮੈਂ ਗਲਤ ਵੀ ਹੋ ਸਕਦਾ, ਪਰ ਮੈਨੂੰ ਉਹ ਵੀਡੀਓ ਸਕ੍ਰਿਪਟ ਟਾਈਪ ਜੀ ਕੁਛ ਇੱਦਾਂ ਦਾ ਕੁਛ ਜਿਹੜਾ ਹੈਗਾ ਉਹ ਲੱਗਿਆ, ਜਿਸ ਤਰ੍ਹਾਂ ਦੇ ਨਾਲ ਕਿ ਪਿੱਛੋਂ ਕੋਈ ਬੋਲ ਰਿਹਾ ਹੁੰਦਾ, ਦੱਸ ਰਿਹਾ ਹੁੰਦਾ ਕਿ ਕਿਵੇਂ ਬੋਲਣਾ, ਕਿਵੇਂ ਬੋਲਣਾ, ਉਸ ਤਰ੍ਹਾਂ ਦੇ ਨਾਲ ਜਿਹੜੀ ਉਹ ਭੈਣ ਆ ਸੋਮਪ੍ਰੀਤ ਉਸ ਤਰ੍ਹਾਂ ਦੇ ਨਾਲ ਬੋਲ ਰਹੀ ਸੀ। ਤੇ ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋ ਕਿ ਉਹ ਵੀਡੀਓ ਦੋ ਭਾਗਾਂ ਦੇ ਵਿੱਚ ਬਣਾਈ ਹੋਈ, ਇੱਕ ਭਾਗ, ਕਿਉਂਕਿ ਜੇਕਰ ਤੁਸੀਂ ਉਸ interview ਨੂੰ ਜੋ ਇੱਕ ਚੈਨਲ ਦੇ ਉੱਪਰ ਦੇਖੋਗੇ ਤਾਂ ਇੱਕ ਭਾਗ ਦੇ ਵਿੱਚ ਲੋਕੇਸ਼ਨ ਕੁਝ ਹੋਰ ਆ, ਦੂਸਰੇ ਭਾਗ ਦੇ ਵਿੱਚ ਹੋ ਸਕਦਾ ਚਲੋ ਪਰਿਵਾਰ ਕੁਝ ਕਹਿੰਦਾ ਕਹਿਣਾ ਚਾਹੁੰਦਾ ਹੋਵੇ ਕਿ ਭਈ ਆਹ ਚੀਜ਼ਾਂ ਰਹਿ ਗਈਆਂ ਸੀ ਬੋਲਣੀਆਂ, ਅਸੀਂ ਦੁਬਾਰੇ ਬੋਲਣਾ ਚਾਹੁੰਦੇ ਹਾਂ, ਤਾਂ ਉਸ ਤੋਂ ਬਾਅਦ ਉਹ ਲੋਕੇਸ਼ਨ ਜਿਹੜੀ ਆ ਉਹ ਚੇਂਜ ਹੁੰਦੀ ਆ। ਉਹ ਤਾਂ ਮਤਲਬ ਉੱਥੋਂ ਲੱਗਦਾ ਕਿ ਉੱਥੋਂ ਆਪਾਂ ਕਹਿ ਸਕਦੇ ਕਿ ਯਾਰ ਸਕ੍ਰਿਪਟਡ ਵਾਲਾ ਸੀਨ ਲੱਗਦਾ ਵੀ ਜਿਵੇਂ ਸਿਖਾਇਆ ਹੁੰਦਾ ਪਰਿਵਾਰ ਨੇ ਕਿ ਭਾਈ ਤੂੰ ਆਹ ਚੀਜ਼ਾਂ ਬੋਲਣੀਆਂ ਨੇ। ਪਰ ਇਹਦੇ 'ਚ ਵੀ ਇੱਕ ਪੱਖ ਹੋਰ ਵੀ ਹੈ, ਕਿਉਂਕਿ ਕਈ ਵਾਰੀ ਕੈਮਰਾ ਫੇਸ ਕਰਨ ਵੇਲੇ ਮਤਲਬ ਇੱਕ ਹਿਚਕਚਾਹਟ ਜੀ ਹਰ ਇੱਕ ਨੂੰ ਲਗਭਗ ਹੁੰਦੀ ਹੈ। ਚਲੋ ਸਾਡਾ ਤਾਂ ਕੰਮ ਆ, ਅਸੀਂ ਤਾਂ ਬੜੇ ਸਮੇਂ ਦੇ ਹੈ ਨਾ ਇਹ ਕਰ ਰਹੇ ਹਾਂ। ਸ਼ੁਰੂਆਤ ਦੇ ਵੇਲੇ 'ਚ ਸਾਡੀ ਵੀ ਹਿਚਕਚਾਹਟ ਹੀ ਹੁੰਦੀ ਸੀ ਕੈਮਰਾ ਫੇਸ ਕਰਨ ਵੇਲੇ। ਹੁਣ ਸੋਮਪ੍ਰੀਤ ਆ, ਕਿਉਂਕਿ ਇੱਕ ਸਧਾਰਨ ਬੰਦੇ ਨੂੰ ਜੋ ਅਸੀਂ ਕੈਮਰੇ ਦੇ ਅੱਗੇ ਕਰੋਗੇ, ਹੋ ਸਕਦਾ ਕਿ ਉਹ ਹਿਚਕਚਾਹਟ ਦੇ ਤੌਰ ਤੇ ਵੀ, ਕਿਉਂਕਿ ਜਿਹੜੇ ਉਹਨਾਂ ਦੇ ਜਵਾਬ ਆਏ, ਮੈਨੂੰ ਲੱਗਦਾ ਪੱਤਰਕਾਰ ਭਰਾ ਦੇ ਸਵਾਲ ਉਦੋਂ ਵੱਡੇ ਸੀ, ਸੋਮਪ੍ਰੀਤ ਦੇ ਜਵਾਬ ਬਹੁਤ ਜ਼ਿਆਦਾ ਛੋਟੇ ਸੀ, ਜਾਂ ਮਤਲਬ ਸ਼ਾਇਦ ਜਵਾਬ ਦੇ ਵਿੱਚ ਜਿੰਨੇ ਸ਼ਬਦ ਹੋਣੇ ਚਾਹੀਦੇ ਆ, ਜਿੱਡਾ ਜਵਾਬ ਹੋਣਾ ਚਾਹੀਦਾ ਆ, ਓਡਾ ਜਵਾਬ ਵੀ ਜਿਹੜਾ ਆ ਉਹ ਸਾਹਮਣੇ ਨਹੀਂ ਆਇਆ। ਤਾਂ ਕਿਤੇ ਨਾ ਕਿਤੇ ਉਹ ਸਵਾਲੀਆ ਚਿੰਨ੍ਹ ਜਿੱਥੇ ਗੁਰਲਾਲ ਸਿੰਘ ਦੇ ਪਰਿਵਾਰ ਤੇ ਖੜੇ, ਸੋਮਪ੍ਰੀਤ ਦੀ ਆਪਣੀ interview ਉਹਦੇ ਆਪਦੇ ਤੇ ਹੀ ਵੱਡੇ ਸਵਾਲੀਆ ਚਿੰਨ੍ਹ ਵੀ ਜਿਹੜੇ ਹੈਗੇ ਆ ਉਹ ਖੜੇ ਕਰ ਗਈ, ਕਿਉਂਕਿ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਚਾਹੁੰਦੇ ਹੋ, ਸੋਮਪ੍ਰੀਤ ਨੂੰ ਪੱਤਰਕਾਰ ਭਰਾ ਨੇ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ, ਤਾਂ ਸੋਮਪ੍ਰੀਤ ਨੇ ਕਿਹਾ ਕਿ ਮੇਰੇ ਪਿਤਾ ਨੂੰ ਇਨਸਾਫ ਮਿਲਣਾ ਚਾਹੀਦਾ। ਭਾਈ ਇੱਥੇ ਪਿਤਾ ਦੀ ਤਾਂ ਗੱਲ ਹੀ ਨਹੀਂ, ਇਸ ਤਾਂ ਗੱਲ ਹੀ ਤੁਹਾਡੀ ਹੋ ਰਹੀ ਹੈ। ਠੀਕ ਹੈ, ਪਿਤਾ ਤਾਂ ਬਾਅਦ ਦੇ ਵਿੱਚ ਨੇ, ਪਹਿਲਾਂ ਤਾਂ ਤੁਹਾਡਾ ਆ ਪਰਿਵਾਰ ਤਾਂ ਤੁਹਾਡਾ ਵਿਛੜਾ ਆ, ਤੁਹਾਡੇ ਪੁੱਤਰ ਦੇ ਤੁਹਾਡੇ ਘਰ ਸਹੁਰੇ ਪਰਿਵਾਰ ਦੇ ਨਾਲੋਂ ਤੁਸੀਂ ਵਿਛੜੇ ਹੋ, ਤੁਹਾਨੂੰ ਕੀ ਚਾਹੀਦਾ ਆ? ਤਾਂ ਕਹਿੰਦੇ ਕਿ ਮੇਰੇ ਪਿਤਾ ਨੂੰ ਜਿਹੜਾ ਹੈਗਾ ਉਹ ਇਨਸਾਫ ਚਾਹੀਦਾ। ਮਤਲਬ ਕੁਛ ਕੁ ਗੱਲਾਂ ਜਿਹੜੀਆਂ, ਕਿਉਂਕਿ ਉਹਦੇ ਮੈਂ ਜਿਵੇਂ ਗੱਲ ਕਰੀ, ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਤਾਂ ਦੋ ਚੀਜ਼ਾਂ ਨੇ। ਇੱਕ ਤਾਂ ਇਹ ਆ ਕਿ ਜਿਵੇਂ ਮੈਨੂੰ ਐਜ਼ ਅ ਵਿਊਅਰ ਦੇ ਤੌਰ ਤੇ ਇੱਕ ਲੱਗਿਆ ਕਿ ਯਾਰ ਕਿਤੇ ਨਾ ਕਿਤੇ ਸਕ੍ਰਿਪਟਡ ਆ, ਪਰ ਦੂਜਾ ਪੱਖ ਇਹ ਵੀ ਆ ਕਿ ਜਿਵੇਂ ਹਿਚਕਚਾਹਟ ਆ ਪਹਿਲੀ ਵਾਰ ਕੈਮਰੇ ਅੱਗੇ ਆਇਆ, ਕਿਉਂਕਿ ਉਸ ਭੈਣ ਨੇ ਮਤਲਬ ਪੂਰੀ interview ਦੇ ਵਿੱਚ ਨੀਵੀਂ ਪਾ ਕੇ ਜਿਹੜੀ ਹੈਗੀ ਆ interview ਦਿੱਤੀ, ਤੇ interview ਦੇ ਦੌਰਾਨ ਦੋ ਵਾਰੀ ਐਸਾ ਵੀ ਹੋਇਆ ਕਿ ਉਹ ਹੱਸਦੇ ਨਜ਼ਰ ਆਏ interview ਦੇ ਵਿੱਚ। ਇਹ ਮੈਂ ਹੱਸਣ ਦੀ ਗੱਲ ਤਾਂ ਕੀਤੀ ਕਿਉਂਕਿ ਜਦੋਂ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਬੱਚਾ ਸੋਮਪ੍ਰੀਤ ਹੋਰਾਂ ਦੇ ਕੋਲੇ ਜਾਂਦਾ ਤਾਂ ਉਸ ਵੇਲੇ ਉਹ ਹੱਸਦੇ ਨੇ। ਉਹ ਹਾਸੀ ਨੇ ਉਹਨਾਂ ਦੀ ਨੇ ਪੂਰੀ ਦੀ ਪੂਰੀ ਵੀਡੀਓ ਨੂੰ ਹੀ ਬਦਲ ਕੇ ਰੱਖ ਦਿੱਤਾ ਸੀ। ਮਤਲਬ ਲੋਕਾਂ ਦਾ ਗੁੱਸਾ ਜਿਹੜਾ ਉਹ ਪੂਰਨ ਰੂਪ ਦੇ ਵਿੱਚ ਲੜਕੀ ਪਰਿਵਾਰ ਤੇ ਲੜਕੀ ਦੇ ਉੱਪਰ ਜਿਹੜਾ ਵਰਿਆ ਸੀ ਉਸ ਹਾਸੇ ਨੂੰ ਲੈ ਕੇ ਕਿ ਭਾਈ ਇੰਨਾ ਭਾਵੁਕ ਪਾਲਾ, ਇੰਨਾ ਭਾਵੁਕ ਵੇਲਾ ਆ, ਇੱਕ ਕੁੜੀ ਜਿਹੜੀ ਹੱਸ ਰਹੀ ਆ। ਮੈਂ ਤਾਂ ਗੱਲ ਜਿਹੜੀ ਹੈਗੀ ਹਾਸੇ ਦੀ ਉਹ ਵਿੱਚ ਕਰੀ ਆ। ਹੁਣ ਜੇਕਰ ਉਹਨਾਂ ਦੇ ਪੱਖ ਤੇ ਆਉਣੇ ਆ ਤਾਂ ਪੱਖ ਕੀ ਕਹਿੰਦਾ ਆ, ਜਿਵੇਂ ਗੁਰਲਾਲ ਨੇ ਇਲਜ਼ਾਮਾਤ ਲਾਏ ਸੀ ਕਿ ਕਿਸੇ ਮੁੰਡੇ ਦੇ ਨਾਲ ਗੱਲਬਾਤ ਜਿਹੜੀ ਹੈਗੀ ਹੈ ਕਰਦੀ ਸੀ, ਸੋਮਪ੍ਰੀਤ ਦੇ ਵੱਲੋਂ ਕੀਤੀ ਜਾਂਦੀ ਸੀ। ਜਦੋਂ ਅਸੀਂ ਪੁੱਛਦੇ ਸੀ ਕਿ ਭਾਈ ਕੌਣ ਆ ਇਹ, ਤਾਂ ਉਹਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਸੀ ਕਿ ਇਹ ਜਿਹੜੀ ਹੈਗੀ ਆ ਮੇਰੀ ਫਰੈਂਡ ਆ। ਗੁਰਲਾਲ ਦੇ ਦੱਸਣ ਮੁਤਾਬਕ ਸੋਮਪ੍ਰੀਤ ਦੇ ਘਰ ਵਾਲਿਆਂ ਨੂੰ ਵੀ ਇਹ ਚੀਜ਼ ਦਾ ਪਤਾ ਸੀ। ਗੁਰਲਾਲ ਦੇ ਦੱਸਣ ਮੁਤਾਬਕ ਸੋਮਪ੍ਰੀਤ ਨੇ ਉਹਦੇ ਤੋਂ ਕਈ ਵਾਰ ਮੁਆਫੀ ਵੀ ਮੰਗੀ ਸੀ। ਪਰ ਜਦੋਂ ਸੋਮਪ੍ਰੀਤ ਨੂੰ ਇਹ ਸਵਾਲ ਹੋਇਆ ਕਿ ਭਾਈ ਤੁਸੀਂ ਕਿਸੇ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕਰਦੇ ਸੀ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਸ ਚੀਜ਼ ਦਾ ਇਨਕਾਰ ਕੀਤਾ, ਮਨਾ ਕੀਤਾ ਕਿ ਜਾਣਬੁੱਝ ਕੇ ਮੈਨੂੰ ਬਦਨਾਮ ਕੀਤਾ ਜਾ ਰਿਹਾ, ਮੈਂ ਕਿਸੇ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਜਿਹੜੀ ਹੈਗੀ ਆ ਉਹ ਨਹੀਂ ਕਰਦੀ ਸੀ, ਜਾਣਬੁੱਝ ਕੇ ਮੈਨੂੰ ਬਦਨਾਮ ਕਰਦੇ ਆ। ਤੇ ਉਹ ਕਹਿੰਦੇ ਕਿ ਜਦੋਂ ਗੱਲਬਾਤ ਹੀ ਨਹੀਂ ਕਰਦੀ ਸੀ ਤਾਂ ਫਿਰ ਮੁਆਫੀ ਮੰਗਣਾ ਤਾਂ ਭਾਈ ਬਹੁਤ ਦੂਰ ਦੀ ਗੱਲ ਆ। ਹੁਣ ਇੱਥੇ ਤਾਂ ਫਿਰ ਵੱਡਾ ਸਵਾਲ ਇਹ ਆਉਂਦਾ ਕਿ ਜੇਕਰ ਗੱਲਬਾਤ ਐਸੀ ਕੋਈ ਗੱਲਬਾਤ ਨਹੀਂ ਸੀ ਜੈਸੀ ਗੁਰਲਾਲ ਸਿੰਘ ਦੇ ਵੱਲੋਂ ਇਲਜ਼ਾਮਾਤ ਲਾਏ ਗਏ, ਤਾਂ ਫਿਰ ਭਾਈ ਘਰ ਛੱਡਣ ਦੀ ਨੌਬਤ ਕਿਉਂ ਆਈ, ਇੱਥੋਂ ਤੱਕ ਗੱਲ ਕਿਉਂ ਪਹੁੰਚੀ? ਤੇ ਜਿਹੜੀ ਉਹ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਕੁੱਟਮਾਰ ਵਾਲੀ, ਉਹ ਕੀ ਸੀ? ਤਾਂ ਉੱਥੇ ਸੋਮਪ੍ਰੀਤ ਦਾ ਕਹਿਣਾ ਇਹ ਸੀ ਕਿ ਭਾਈ ਵਿਆਹ ਤੋਂ 4 ਕੁ ਮਹੀਨੇ, 3, 4, 5 ਮਹੀਨੇ ਬਾਅਦ ਹੀ ਪਰਿਵਾਰ ਦੇ ਵੱਲੋਂ ਕੁੱਟਮਾਰ ਸ਼ੁਰੂ ਹੋ ਗਈ। ਇਹ ਤੋਂ ਪਹਿਲਾਂ ਆਪਾਂ ਸੋਮਪ੍ਰੀਤ ਦੇ ਪਰਿਵਾਰ ਦੇ ਉੱਪਰ ਜਿਹੜਾ ਜ਼ਰੂਰ ਚੱਲ ਜਾਈਏ, ਉਹਦੇ ਪਰਿਵਾਰ ਦੇ ਪਿਛੋਕੜ ਤੇ ਜ਼ਰੂਰ ਆ ਜਾਈਏ, ਜਿੰਨਾ ਕੁ ਉਹਦੇ ਪਰਿਵਾਰ ਦਾ ਪਿਛੋਕੜ ਸਾਹਮਣੇ ਆਇਆ ਹੁਣ ਤੱਕ। ਉਹਦੇ ਪਰਿਵਾਰ ਦਾ ਪਿਛੋਕੜ ਇਹ ਆ ਕਿ ਜੁਆਇੰਟ ਫੈਮਿਲੀ ਆ। ਸੋਮਪ੍ਰੀਤ ਦੇ ਆਪਦਾ ਰੀਅਲ ਬ੍ਰਦਰ ਨਹੀਂ ਕੋਈ ਹੈਗਾ, ਠੀਕ ਹੈ, ਚਾਚੇ ਦਾ ਬੇਟਾ, ਤਾਏ ਦਾ ਬੇਟਾ ਉਹ ਜ਼ਰੂਰ ਹੋ ਸਕਦਾ ਹੋਵੇ, ਪਰ ਉਹਦੇ ਰੀਅਲ ਬ੍ਰਦਰ ਨਹੀਂ, ਉਹ ਤਿੰਨ ਭੈਣਾਂ ਨੇ। ਸਭ ਤੋਂ ਵੱਡੀ ਸੋਮਪ੍ਰੀਤ ਆ, ਉਸ ਤੋਂ ਛੋਟੀ ਇੱਕ ਉਹਦੀ ਸਿਸਟਰ ਆ ਜਿਹਦਾ ਕਿ ਮਹੀਨਾ ਕੁ ਪਹਿਲਾਂ ਵਿਆਹ ਹੋਇਆ, ਇੱਕ ਤੀਜੀ ਸਿਸਟਰ ਆ ਜੋ ਛੋਟੀ ਆ, ਜੋ ਹਜੇ ਵਿਆਹੀ ਨਹੀਂ ਆ, ਜੋ ਹਜੇ ਕੁਆਰੀ ਆ। ਜਿਸ ਦੇ ਕਰਕੇ ਇੱਕ ਇਲਜ਼ਾਮਾਂ ਇਹ ਲੱਗੇ ਕਿ ਸੋਮਪ੍ਰੀਤ ਦਾ ਸਹੁਰਾ ਪਰਿਵਾਰ ਜਿਹੜਾ ਸੀ ਉਹ 4 ਤੋਂ 5 ਕੁ ਮਹੀਨੇ ਬਾਅਦ ਜਦੋਂ ਸੋਮਪ੍ਰੀਤ ਦਾ ਵਿਆਹ ਹੁੰਦਾ ਆ, ਸਾਲ 2023 ਦੀ ਗੱਲ ਆ, ਤਾਂ ਉਦੋਂ 4 ਤੋਂ 5 ਮਹੀਨੇ ਬਾਅਦ ਸੋਮਪ੍ਰੀਤ ਨੂੰ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਭਾਈ ਤੂੰ ਜ਼ਮੀਨ ਜਿਹੜੀ ਆ ਉਹ ਲੈ ਕੇ ਆ, ਜ਼ਮੀਨ ਜਿਹੜੀ ਆ ਉਹ ਤੂੰ ਲਿਆ, ਤੇਰੇ ਫਾਦਰ ਤੋਂ ਜ਼ਮੀਨ ਲੈ ਕੇ ਆ, ਜ਼ਮੀਨ ਸਾਨੂੰ ਜਿਹੜੀ ਹੈਗੀ ਆ ਉਹ ਚਾਹੀਦੀ ਆ। ਇਸ ਕਰਕੇ ਉਹ ਕਹਿੰਦੇ ਨੇ ਕਿ ਸਾਡੇ ਨਾਲ ਉਹ ਕੁੱਟਮਾਰ ਕਰਦੇ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਤੇਰੇ ਕਿਹੜਾ ਕੋਈ ਭਰਾ ਆ, ਜ਼ਮੀਨ ਤੁਹਾਡੀ ਤਿੰਨਾਂ ਭੈਣਾਂ ਦੀ ਆ, ਤਾਂ ਕਰਕੇ ਤੂੰ ਜ਼ਮੀਨ ਜਿਹੜੀ ਆ ਹੈਗੀ ਆ ਉਹ ਲੈ ਆ। ਤਾਂ ਕਰਕੇ ਉਹ ਕਹਿੰਦੇ ਕਿ ਸਾਡੇ ਨਾਲ ਮੇਰੇ ਨਾਲ 4 ਤੋਂ 5 ਮਹੀਨੇ ਦੇ ਵਿੱਚ ਵਿੱਚ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਕੁੱਟਮਾਰ ਨਿਰੰਤਰ ਚੱਲਦੀ ਰਹੀ। ਇਸ ਦੌਰਾਨ 3 ਤੋਂ 4 ਵਾਰ ਪੰਚਾਇਤਾਂ ਵੀ ਹੋਈਆਂ, ਉਹਨਾਂ ਪੰਚਾਇਤਾਂ ਦੇ ਵਿੱਚ ਵੀ ਗੱਲਬਾਤ ਹੁੰਦੀ ਸੀ, ਪਰ ਉਹਨਾਂ ਪੰਚਾਇਤਾਂ ਦੇ ਵਿੱਚ ਸਮਝਾ ਦਿੱਤਾ ਜਾਂਦਾ ਸੀ। ਪਰ ਇੱਥੇ ਇੱਕ ਗੱਲ ਹੋਰ ਆ ਜਿਹੜੀ ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆਈ, ਇਹ ਜਿਹੜੀ ਜ਼ਮੀਨ ਵਾਲੀ ਗੱਲ ਆ, ਕਿਉਂਕਿ ਉਹਦੇ ਪਿਤਾ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜੀ ਜ਼ਮੀਨ ਆ ਉਹ ਮੁੰਡੇ ਵਾਲੇ ਜਿਹੜੇ ਉਹ ਸੋਮਪ੍ਰੀਤ ਨੂੰ ਕਹਿੰਦੇ ਸੀ ਕਿ ਭਾਈ ਜ਼ਮੀਨ ਸਾਨੂੰ ਚਾਹੀਦੀ, ਪਰ ਉਹ ਕਹਿੰਦੇ ਕਿ ਉਹਨਾਂ ਨੇ ਕਦੇ ਇਸ ਬਾਬਤ ਮੇਰੀ ਮੁੰਡੇ ਦੇ ਨਾਲ ਕਦੇ ਕਿਸੇ ਵੀ ਵੇਲੇ ਗੱਲਬਾਤ ਜਿਹੜੀ ਆ ਉਹ ਨਹੀਂ ਹੋਈ। ਹੁਣ ਇਹ ਵੀ ਗੱਲ ਸਵਾਲਾਂ ਦੇ ਘੇਰੇ ਦੇ ਵਿੱਚ ਆ ਕਿ ਲੜਕੀ ਨੂੰ ਤੁਹਾਡੀ ਨੂੰ ਇਹ ਕਹਿ ਰਹੇ ਨੇ ਕਿ ਭਾਈ ਇਹਨੂੰ ਜਿਹੜਾ ਹੈਗਾ ਜ਼ਮੀਨ ਚਾਹੀਦੀ ਆ, 3 ਤੋਂ 4 ਵਾਰ ਪੰਚਾਇਤਾਂ ਹੋਈਆਂ, ਕਿ ਉਹਨਾਂ ਪੰਚਾਇਤਾਂ ਦੇ ਦੌਰਾਨ ਤੁਹਾਡੀ ਉੱਥੇ ਗੱਲਬਾਤ ਨਹੀਂ ਹੋਈ? ਕਿ ਉਹਨਾਂ ਪੰਚਾਇਤਾਂ ਦੇ ਦੌਰਾਨ ਤੁਸੀਂ ਮੁੰਡੇ ਨੂੰ ਖੜਾ ਕੇ ਨਹੀਂ ਪੁੱਛਿਆ ਕਿ ਭਾਈ ਹਾਂ ਜਦੋਂ ਰਿਸ਼ਤਾ ਹੋਇਆ ਕਿ ਉਦੋਂ ਸਾਡੀ ਜ਼ਮੀਨ ਦੀ ਗੱਲ ਹੋਈ ਕਿ ਭਾਈ ਅਸੀਂ ਜ਼ਮੀਨ ਜਿਹੜੀ ਆ ਉਹ ਨਹੀਂ ਦੇਣੀ ਸੋਮਪ੍ਰੀਤ ਨੂੰ, ਜਾਂ ਅਸੀਂ ਜ਼ਮੀਨ ਜਿਹੜੀ ਤੁਹਾਨੂੰ ਨਹੀਂ ਦੇਣੀ, ਸਾਡਾ ਸਾਂਝਾ ਪਰਿਵਾਰ, ਅਸੀਂ ਪਰਿਵਾਰ ਦੇ ਵਿੱਚ ਵੰਡਣੀ ਆ। ਐਸੀ ਕੋਈ ਵੀ ਗੱਲ ਜਿਹੜੀ ਹੈਗੀ ਆ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀ ਆ ਉਹ ਸਾਹਮਣੇ ਨਹੀਂ, ਖਾਸ ਕਰ ਉਹਦੇ ਪਿਤਾ ਦੇ ਵੱਲੋਂ ਸਾਹਮਣੇ ਨਹੀਂ। ਹਾਂ, ਇਹ ਜ਼ਰੂਰ ਉਹਦੇ ਪਿਤਾ ਕਹਿੰਦੇ ਰਹੇ ਨੇ ਕਿ ਭਾਈ ਜਿਹੜੇ ਵਿਚੋਲੇ ਸੀ, ਵਿਚੋਲਾ ਸੀ ਜਿਹੜਾ ਸੋਮਪ੍ਰੀਤ ਦਾ ਤੇ ਗੁਰਲਾਲ ਦਾ, ਉਹ ਗੁਰਲਾਲ ਦੇ ਵੀ ਪਰਿਵਾਰਕ ਰਿਸ਼ਤੇਦਾਰ ਸੀ ਤੇ ਸੋਮਪ੍ਰੀਤ ਹੋਰਾਂ ਦਾ ਵੀ ਪਰਿਵਾਰਕ ਰਿਸ਼ਤੇਦਾਰ ਸੀ। ਇੱਕ ਤਰਫੋਂ ਮਾਸੜ ਲੱਗਦਾ ਸੀ ਸ਼ਾਇਦ, ਇੱਕ ਤਰਫੋਂ ਮਾਮਾ ਲੱਗਦਾ ਸੀ। ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਜ਼ਰੂਰ ਕਿਹਾ ਕਿ ਭਾਈ ਐਸੀ ਗੱਲ ਸੋਮਪ੍ਰੀਤ ਦੇ ਸਹੁਰੇ ਪਰਿਵਾਰ ਵੱਲੋਂ ਆ ਰਹੀ ਹੈ, ਤੁਸੀਂ ਜਾ ਕੇ ਗੱਲਬਾਤ ਕਰੋ। ਤਾਂ ਉਹ ਕਹਿੰਦੇ ਉਹਨਾਂ ਨੇ ਜਾ ਕੇ ਗੱਲਬਾਤ ਕਰੀ, ਪਰ ਜਦੋਂ ਜਾ ਕੇ ਗੱਲਬਾਤ ਹੁੰਦੀ, ਜਦੋਂ ਪੰਚਾਇਤ ਹੁੰਦੀ, 2 ਤੋਂ 3 ਮਹੀਨੇ ਸਭ ਕੁਝ ਸ਼ਾਂਤ ਰਹਿੰਦਾ। ਉਸ ਤੋਂ ਬਾਅਦ ਫੇਰ ਉਹ ਕੁੱਟਮਾਰ ਦਾ ਸਿਲਸਿਲਾ, ਫਿਰ ਕੁੱਟਮਾਰ ਦਾ ਸਿਲਸਿਲਾ ਸ਼ੁਰੂ ਹੁੰਦਾ। ਪਰ ਇੱਕ ਹੋਰ ਚੀਜ਼ ਦੇਖੋ, ਇਸ ਸਿਲਸਿਲੇ ਦੇ ਦੌਰਾਨ ਉਹਨਾਂ ਦੇ ਦੱਸਣ ਮੁਤਾਬਕ 4 ਤੋਂ 5 ਮਹੀਨਿਆਂ ਬਾਅਦ ਕੁੱਟਮਾਰ ਦਾ ਸਿਲਸਿਲਾ ਸ਼ੁਰੂ ਹੋਇਆ ਕਿ ਕਿਸੇ ਵੀ ਮਤਲਬ ਕੁੜੀ ਪਰਿਵਾਰ ਦੇ ਵੱਲੋਂ ਇੱਕ ਵੀ ਕੋਈ ਵੀ ਪੁਲਿਸ ਕੰਪਲੇਂਟ ਕਿਸੇ ਤਰ੍ਹਾਂ ਦੀ ਵੀ ਨਹੀਂ ਕੀਤੀ ਗਈ। ਤਾਂ ਇਸ ਤੇ ਕੁੜੀ ਪਰਿਵਾਰ ਦਾ ਪੱਖ ਇਹ ਆ, ਉਹ ਕਹਿੰਦੇ ਨੇ ਕਿ ਅਸੀਂ ਨਹੀਂ ਜਾਣਾ ਚਾਹੁੰਦੇ ਸੀ ਵੀ ਆਪਦੀ ਅੰਦਰਲੀ ਗੱਲ ਨੂੰ, ਆਪਦੀ ਇੱਜ਼ਤ ਨੂੰ ਨਹੀਂ ਉਛਾਲਣਾ ਚਾਹੁੰਦੇ ਸੀ ਵੀ ਆਪਦੀ ਅੰਦਰਲੀ ਗੱਲ ਨੂੰ ਅਸੀਂ ਪੁਲਿਸ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਅਸੀਂ ਰੱਖਣਾ, ਉਹ ਅਸੀਂ ਨਹੀਂ ਅਸੀਂ ਰੱਖਣਾ ਚਾਹੁੰਦੇ ਸੀ ਪੁਲਿਸ ਦੇ ਵਿੱਚ, ਤਾਂ ਕਰਕੇ ਅਸੀਂ ਜਿਹੜਾ ਹੈਗਾ ਉਹ ਨਹੀਂ ਗਏ। ਮੈਨੂੰ ਲੱਗਦਾ ਕਿ ਜੇਕਰ ਇਹ ਝਗੜੇ ਵਾਲੀ ਗੱਲ ਸਹੀ ਆ ਤਾਂ ਇਹ ਫਿਰ ਵੱਡੀ ਗਲਤੀ ਕੁੜੀ ਪਰਿਵਾਰ ਦੀ ਰਹੀ ਹੈ ਕਿ ਉਹਨਾਂ ਦੇ ਵੱਲੋਂ ਪੁਲਿਸ ਦੇ ਵਿੱਚ ਨਾ ਜਾਣਾ, ਪੁਲਿਸ ਦੇ ਵਿੱਚ ਇਹ ਚੀਜ਼ ਜਿਹੜੀ ਹੈ ਨਾ ਕਹੀ ਜਾਣੀ, ਜਿਹਨੂੰ ਉਹਦੇ ਫਾਦਰ ਸਾਹਿਬ ਜਿਹੜੇ ਉਹ ਖੁਦ ਵੀ ਕਬੂਲਦੇ ਨੇ। ਤਾਂ ਉਹ ਕਹਿੰਦੇ ਨੇ ਜਦੋਂ ਪੰਚਾਇਤਾਂ ਹੁੰਦੀਆਂ ਉਸ ਵੇਲੇ ਵੀ ਅਸੀਂ ਜਾਂਦੇ ਤੇ ਆਪਦੀ ਕੁੜੀ ਨੂੰ ਸਮਝਾ ਕੇ ਆਉਂਦੇ ਹੁੰਦੇ ਸੀ ਕਿ ਭਾਈ ਆਪਦੀ ਕੁੜੀ ਦੇ ਵਿੱਚ ਹੀ ਗਲਤੀ ਕੱਢਦੇ ਸੀ ਉਹਨੂੰ। ਉਹ ਕਹਿੰਦੇ ਕਿ ਸਾਨੂੰ ਇਹ ਸੀ ਕਿ ਕਿਤੇ ਜੇ ਅਸੀਂ ਆਪਦੀ ਕੁੜੀ ਨੂੰ ਹੱਲਾਸ਼ੇਰੀ ਦੇ ਆਏ ਤਾਂ ਇਹ ਨਾ ਹੋਵੇ ਕਿ ਝਗੜਾ ਬਹੁਤ ਜ਼ਿਆਦਾ ਜਿਹੜਾ ਹੈਗਾ ਵੱਧ ਜਾਵੇ। ਤਾਂ ਉਹ ਕਹਿੰਦੇ ਅਸੀਂ ਆਪਦੀ ਕੁੜੀ ਨੂੰ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਕਿ ਭਾਈ ਮਤਲਬ ਤੂੰ ਆਪਦੀ ਸੱਸ ਦੇ ਅੱਗੇ ਨਾ ਬੋਲਿਆ ਕਰ, ਜੇ ਉਹ ਕੁਝ ਕਹਿੰਦੇ ਨੇ ਤੂੰ ਜ਼ਿਆਦਾ ਨਾ ਬੋਲਿਆ ਕਰ, ਮਤਲਬ ਝਗੜੇ ਨੂੰ ਹੋਰ ਜਿਹੜਾ ਹੈਗਾ ਉਹ ਨਾ ਵਧਾਇਆ ਕਰ। ਤਾਂ ਉਹ ਕਹਿੰਦੇ ਇਹ ਸਿਲਸਿਲਾ ਚੱਲਦਾ ਰਿਹਾ। ਇੱਕ ਵੱਡੇ ਸਵਾਲ ਹੋਰ ਖੜ੍ਹੇ ਕਰਦੇ ਨੇ, ਉਹ ਕਹਿੰਦੇ ਨੇ ਕਿ ਜਦੋਂ ਉਹਨਾਂ ਦਾ ਬੇਟਾ ਜਿਹੜਾ ਆ ਹੁੰਦਾ, ਜਿਹੜਾ 2 ਸਾਲ ਦੀ ਜਿਹਦੀ ਉਮਰ ਆ, ਜਿਹੜੀ ਉਹ ਵੀਡੀਓ ਵਾਇਰਲ ਹੋਈ ਭਾਵੁਕ ਕਰਦੀ ਹੈ ਜਿਹੜੀ ਹਰ ਇੱਕ ਨੂੰ, ਉਹ ਕਹਿੰਦੇ ਨੇ ਕਿ ਜਦੋਂ ਸੋਮਪ੍ਰੀਤ ਦੇ ਬੇਟਾ ਹੁੰਦਾ ਆ ਤਾਂ ਉਹ ਤਕਰੀਬਨ ਕੁਝ ਕੁ ਦਿਨਾਂ ਦਾ ਸੀ। ਉਸ ਵੇਲੇ ਸੋਮਪ੍ਰੀਤ ਦੀ ਮਾਤਾ ਸੋਮਪ੍ਰੀਤ ਦੇ ਸਹੁਰੇ ਘਰ ਦੇ ਵਿੱਚ ਜਾਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਸੋਮਪ੍ਰੀਤ ਨੂੰ ਜਿਹੜਾ ਹੈਗਾ ਉਸ ਦੀ ਸੱਸ ਦੇ ਵੱਲੋਂ ਕੁੱਟਿਆ ਜਾਂਦਾ ਆ। ਇਹ ਇਲਜ਼ਾਮ ਉਹਦੇ ਸੋਮਪ੍ਰੀਤ ਦੇ ਫਾਦਰ ਸਾਹਿਬ ਦੇ ਵੱਲੋਂ ਲਾਏ ਗਏ ਨੇ। ਤੇ ਉਹ ਕਹਿੰਦੇ ਕਿ ਜਦੋਂ ਇਹ ਗੱਲਬਾਤ ਸਾਡੇ ਸਾਹਮਣੇ, ਜਦੋਂ ਇਹ ਗੱਲ ਸਾਡੇ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਅਸੀਂ ਇਹ ਗੱਲ ਜਿਹੜੀ ਹੈਗੀ ਆ ਉਹ ਰੱਖੀ ਕਿ ਭਾਈ ਐਸਾ ਕੁਝ ਉਹਨਾਂ ਦੇ ਪਰਿਵਾਰ ਦੇ ਵਿੱਚ ਚੱਲ ਰਿਹਾ ਆ। ਹੁਣ ਵਿਚੋਲੇ ਕੋਲੇ ਰੱਖੀ, ਕਿਹਦੇ ਕੋਲ ਰੱਖੀ, ਤਾਂ ਉਹ ਕਹਿੰਦੇ ਅਸੀਂ ਉਹ ਇਹ ਗੱਲ ਰੱਖੀ। ਤਾਂ ਫਿਰ ਇੱਥੇ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਕਿ ਜੇ ਐਸਾ ਕੁਝ ਬਹੁਤ ਸਮੇਂ ਪਹਿਲਾਂ ਤੋਂ ਚੱਲ ਰਿਹਾ ਸੀ ਤਾਂ ਫਿਰ ਭਾਈ ਪੁਲਿਸ ਕੰਪਲੇਂਟ ਬਣਦੀ ਸੀ। ਜਦੋਂ ਤੱਕ ਤੁਹਾਡੀ ਧੀ ਤੁਹਾਨੂੰ ਕਹਿ ਰਹੀ ਸੀ ਉਦੋਂ ਤੱਕ ਚਲੋ ਠੀਕ ਆ, ਤੁਹਾਡੀ ਅੱਖਾਂ ਤੋਂ ਉਹਲੇ ਸੀ, ਪਰ ਜਿਸ ਵੇਲੇ ਤੁਹਾਡੇ ਘਰ ਦੀ ਔਰਤ ਜਿਹੜੀ ਉਸ ਘਰ ਦੇ ਵਿੱਚ ਜਾਂਦੀ ਆ, ਉਸ ਘਰ ਦੇ ਵਿੱਚ ਜਾ ਕੇ ਉਹ ਸਾਰੀਆਂ ਚੀਜ਼ਾਂ ਦੇਖਦੀ ਆ, ਸਾਰੇ ਸੀਨ ਦੇਖਦੀ ਆ ਜਿਹੜੇ ਤੁਹਾਡੇ ਮੁਤਾਬਕ ਤੁਹਾਡੀ ਧੀ ਦੱਸਦੀ ਸੀ ਕਿ ਤੁਹਾਡੀ ਧੀ ਦੇ ਨਾਲ ਉੱਥੇ ਕੁੱਟਮਾਰ ਹੁੰਦੀ ਆ, ਤਾਂ ਫਿਰ ਭਾਈ ਉਦੋਂ ਕਿਸੇ ਤਰ੍ਹਾਂ ਦੀ ਪੁਲਿਸ ਕੰਪਲੇਂਟ ਜਿਹੜੀ ਆ ਤੁਹਾਡੇ ਵੱਲੋਂ ਕਿਉਂ ਨਹੀਂ ਕੀਤੀ ਗਈ? ਜੇ ਉਦੋਂ ਕੀਤੀ ਗਈ ਹੁੰਦੀ ਤਾਂ ਉਹ ਹੁਣ ਸ਼ਾਇਦ ਤੁਹਾਡੇ ਪੱਖ ਦੇ ਵਿੱਚ ਜਿਹੜੀ ਹੈਗੀ ਉਹ ਪੁਲਿਸ ਕੰਪਲੇਂਟ ਤੁਹਾਡੇ ਪੱਖ ਦੇ ਵਿੱਚ ਜਾਂਦੀ ਨਜ਼ਰ ਆਉਂਦੀ। ਉਹਨਾਂ ਦੇ ਵੱਲੋਂ ਕੁੱਲ ਮਿਲਾ ਕੇ ਜੋ ਇਹ ਸਭ ਸੀਨ ਜੋ ਕ੍ਰੀਏਟ ਹੋਇਆ ਇਹਨੂੰ ਦੱਸਿਆ ਗਿਆ, ਤਾਂ ਉਹ ਕਹਿੰਦੇ ਨੇ ਕਿ ਜ਼ਮੀਨ ਕਰਕੇ ਪਰਿਵਾਰ ਜਿਹੜਾ ਹੈਗਾ ਉਹ ਕਹਿੰਦਾ ਸੀ ਕਿ ਜ਼ਮੀਨ ਭਾਈ ਤੂੰ ਆਪਣੀ ਜ਼ਮੀਨ ਲੈ ਕੇ ਆ। ਫਿਰ ਉਹ ਇੱਕ ਗੱਲ ਹੋਰ ਕਹਿੰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਛੋਟੀ ਧੀ ਦਾ ਵਿਆਹ ਕੀਤਾ, ਜਦੋਂ ਹਾਲਾਂਕਿ ਜਦੋਂ 2023 ਦੇ ਵਿੱਚ ਸਾਡੀ ਸੋਮਪ੍ਰੀਤ ਦਾ ਵਿਆਹ ਹੋਇਆ ਸੀ ਉਦੋਂ ਇਹਨੂੰ ਸਵਿਫਟ ਗੱਡੀ ਦਿੱਤੀ ਗਈ ਸੀ ਤੇ ਚੰਗਾ ਜਿਹੜਾ ਹੈ ਵਿਆਹ ਕੀਤਾ ਗਿਆ ਸੀ। ਤੇ ਹੁਣ ਜਦੋਂ ਵਿਆਹ ਕੀਤਾ ਉਹ ਕਹਿੰਦੇ ਕਿ ਅਸੀਂ ਆਪਣੀ ਛੋਟੀ ਧੀ ਨੂੰ ਸਕਾਰਪੀਓ ਗੱਡੀ ਤੇ ਚੰਗਾ ਵਿਆਹ ਜਿਹੜਾ ਹੈਗਾ ਉਹ ਕੀਤਾ। ਤਾਂ ਉਹ ਕਹਿੰਦੇ ਕਿ ਇੱਥੇ ਵੀ ਉਸ ਪਰਿਵਾਰ ਦੇ ਵੱਲੋਂ ਰੌਲਾ ਪਾਇਆ ਗਿਆ ਕਿ ਭਾਈ ਸਾਨੂੰ ਦਹੇਜ ਉਸ ਵੇਲੇ ਘੱਟ ਦਿੱਤਾ, ਹੁਣ ਦਹੇਜ ਜਿਹੜਾ ਹੈਗਾ ਉਹ ਤੁਸੀਂ ਇਹਨਾਂ ਨੂੰ ਜ਼ਿਆਦਾ ਦਿੱਤਾ। ਇਹ ਇਲਜ਼ਾਮ ਸੋਮਪ੍ਰੀਤ ਦੇ ਫਾਦਰ ਸਾਹਿਬ ਦੇ ਵੱਲੋਂ ਜਿਹੜੇ ਹੈਗੇ ਆ ਉਹ ਲਾਏ ਗਏ ਨੇ। ਸੋਮਪ੍ਰੀਤ ਦੇ ਫਾਦਰ ਨੇ ਗੱਲਾਂ ਜਿਹੜੀਆਂ ਨੇ ਕਹੀਆਂ ਨੇ। ਹੁਣ ਇਹ ਗੱਲਾਂ ਕਿੰਨੀਆਂ ਸੱਚ ਨੇ ਕਿੰਨੀਆਂ ਝੂਠੀਆਂ ਨੇ ਤਾਂ ਚਲੋ ਗੁਰਲਾਲ ਉਹਦਾ ਪਰਿਵਾਰ ਆ ਕੇ ਦੱਸੂਗਾ ਕੀ ਸੀ ਨਾ, ਪਰ ਇਹ ਇਲਜ਼ਾਮ ਉਹਦੇ ਵੱਲੋਂ ਲਾਏ ਗਏ। ਫਿਰ ਉਹ ਕਹਿੰਦੇ ਨੇ ਕਿ 23, 24, 25 ਦੇ ਏੜ ਗੇੜ ਇੱਕ ਮੈਰਿਜ ਸੀ ਸੋਮਪ੍ਰੀਤ ਦੇ ਪਰਿਵਾਰ ਦੇ ਵਿੱਚ। ਤਾਂ ਉਹ ਕਹਿੰਦੇ ਨੇ ਕਿ ਇਸ ਮੈਰਿਜ 'ਤੇ ਜਾਣ ਦੇ ਲਈ ਸੋਮਪ੍ਰੀਤ ਨੇ ਜਦੋਂ ਗੁਰਲਾਲ ਦੇ ਪਰਿਵਾਰ ਨੂੰ ਜਿਹੜਾ ਕਿਹਾ ਤਾਂ ਉਸ ਵੇਲੇ ਵੀ ਗੁਰਲਾਲ ਦੇ ਵੱਲੋਂ ਕੁੱਟਮਾਰ ਉਹਦੇ ਨਾਲ ਕੀਤੀ ਗਈ, ਸੋਮਪ੍ਰੀਤ ਦੇ ਨਾਲ ਕੁੱਟਮਾਰ ਜਿਹੜੀ ਕੀਤੀ ਗਈ। ਜਿਵੇਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਇੱਕ ਵੀਡੀਓ ਸਾਹਮਣੇ ਜ਼ਰੂਰ ਆਈ ਆ ਜਿਸ ਵੀਡੀਓ ਦੇ ਵਿੱਚ ਕੁੱਟਮਾਰ ਹੁੰਦੀ ਆ ਇੱਕ ਔਰਤ ਦੇ ਨਾਲ ਕੀਤੀ ਜਾਂਦੀ ਆ, ਸੋਮਪ੍ਰੀਤ ਦੇ ਨਾਲ ਕੁੱਟਮਾਰ ਗੁਰਲਾਲ ਦੇ ਵੱਲੋਂ ਕੀਤੀ ਜਾਂਦੀ ਆ। ਉਸ ਵੀਡੀਓ ਦਾ ਸਪਸ਼ਟ ਜਵਾਬ ਗੁਰਲਾਲ ਹੋਰੀ ਨਹੀਂ ਦੇ ਪਾਏ ਸੀ। ਉਸ ਵੀਡੀਓ ਦਾ ਜਵਾਬ ਸਪਸ਼ਟ ਤੌਰ ਤੇ ਨਹੀਂ ਦਿੱਤਾ ਸੀ। ਇੰਨਾ ਕਿਹਾ ਸੀ ਕਿ ਹਾਂਜੀ ਉਹ ਵੀਡੀਓ 1.5-2 ਸਾਲ ਪੁਰਾਣੀ ਆ, ਮਤਲਬ 1.5-2 ਸਾਲ ਪਹਿਲਾਂ ਕੁੱਟਮਾਰ ਹੋਈ ਸੀ। ਤੇ ਸੋਮਪ੍ਰੀਤ ਦਾ ਪਰਿਵਾਰ ਇਹ ਕਹਿੰਦਾ ਕਿ ਜਦੋਂ ਉਹ ਲੜਕੀ ਦੇ ਨਾਲ ਕੁੱਟਮਾਰ ਕਰਦੇ ਸੀ ਤਾਂ ਕੈਮਰੇ ਤੱਕ ਆਫ ਕਰ ਦਿੰਦੇ ਸੀ, ਜਿਹੜੇ ਗੁਰਲਾਲ ਦੇ ਘਰ ਦੇ ਵਿੱਚ ਲੱਗੇ ਹੋਏ ਸੀ ਉਹ ਕੈਮਰੇ ਉਦੋਂ ਆਫ ਕਰਤੇ ਜਾਂਦੇ ਸੀ, ਤੇ ਜਦ ਸਾਡੀ ਧੀ ਕਿਸੇ ਤਰ੍ਹਾਂ ਦਾ ਕੁਝ ਕਰਦੀ ਸੀ ਤਾਂ ਉਦੋਂ ਉਹ ਕੈਮਰੇ ਜਿਹੜੇ ਔਨ ਕਰਦੇ ਸੀ। ਚਲੋ ਬੰਦਾ ਆਪਣੇ ਗੱਲ ਨੂੰ ਥੋੜ੍ਹਾ ਜਿਹਾ ਵਧਾ ਕੇ ਤੇ ਦੂਸਰੇ ਗੱਲ ਦੀ ਗੱਲ ਨੂੰ ਘਟਾ ਕੇ ਵੀ ਦੱਸਦਾ ਹੁੰਦਾ ਕਿ ਜੇ ਤੁਸੀਂ ਗੁਰਲਾਲ ਦੀ ਗੱਲ ਸੁਣੋ ਤਾਂ ਉਹਦੇ ਵਿੱਚ ਵੀ ਤੁਹਾਨੂੰ ਐਸਾ ਕੁਛ ਹੀ ਮਿਲੂਗਾ, ਜੇ ਤੁਸੀਂ ਸੋਮਪ੍ਰੀਤ ਦੇ ਪਰਿਵਾਰ ਦੀ ਗੱਲ ਸੁਣੋ ਤਾਂ ਉਹਦੇ ਵਿੱਚ ਵੀ ਤੁਹਾਨੂੰ ਲਗਭਗ ਐਸਾ ਕੁਛ ਮਿਲੂ। ਫਿਰ ਹੁਣ ਹੁੰਦਾ ਕੀ ਆ, ਜਦ ਪੁੱਛਿਆ ਜਾਂਦਾ ਸੋਮਪ੍ਰੀਤ ਨੂੰ ਕਿ ਭਾਈ ਤੁਸੀਂ ਕਿਸ ਦਿਨ ਗਏ ਹੋ, ਤਾਂ ਉਹਦੇ ਵੱਲ ਦੱਸਿਆ ਜਾਂਦਾ ਕਿ 24 ਤਰੀਕ ਨੂੰ ਮੈਂ ਤਕਰੀਬਨ 4-5 ਵਜੇ, 4 ਇੱਕ ਵਾਰੀ, ਕਿਉਂਕਿ ਉਹਨਾਂ ਦੇ ਵੱਲੋਂ ਦੋ ਵਾਰੀ ਕਿਹਾ ਜਾਂਦਾ, ਇੱਕ ਵਾਰੀ ਦੱਸਿਆ ਜਾਂਦਾ ਕਿ ਮੈਂ 5 ਵਜੇ ਗਈ, ਇੱਕ ਵਾਰੀ ਦੱਸਿਆ ਜਾਂਦਾ ਕਿ ਮੈਂ 4 ਵਜੇ ਗਈ, ਤੇ 4-5 ਵਜੇ ਜਿਹੜਾ ਹੈਗਾ ਭਾਈ ਮੈਂ ਚਲੀ ਜਾਂਦੀ ਹਾਂ। ਤੇ ਜਦੋਂ ਪੁੱਛਿਆ ਗਿਆ ਕਿ ਤੁਸੀਂ 4-5 ਵਜੇ ਜਾਣਾ ਸੀ ਤਾਂ ਪੰਜਾਬ ਕਿਉਂ ਆਏ, ਮਤਲਬ ਮੁਹਾਲੀ ਚੰਡੀਗੜ੍ਹ ਤੁਸੀਂ ਕਿਉਂ ਆਏ, ਤੁਸੀਂ ਆਪਦੇ ਪਰਿਵਾਰ ਕੋਲੇ ਕਿਉਂ ਨਹੀਂ ਆਏ, ਤਾਂ ਉਹ ਕਹਿੰਦੇ ਨੇ ਕਿ ਮੇਰਾ ਪਰਿਵਾਰ ਮੈਨੂੰ ਉਸ ਘਰ ਦੇ ਵਿੱਚ ਹੀ ਰਹਿਣ ਦੀ ਜਿੱਦ ਕਰਦਾ ਸੀ। ਹੁਣ ਸ਼ਬਦਾਂ ਤੇ ਗੌਰ ਫਰਮਾਇਓ, ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਸ਼ਬਦਾਂ ਤੇ ਗੌਰ ਫਰਮਾਇਓ ਜਿਹੜੇ ਸ਼ਬਦ ਸੋਮਪ੍ਰੀਤ ਦੇ ਵੱਲੋਂ ਕਹੇ ਗਏ। ਉਹਨਾਂ ਸੋਮਪ੍ਰੀਤ ਦੇ ਵੱਲੋਂ ਇਹ ਕਹੇ ਗਏ ਕਿ ਭਾਈ ਜੇ ਮੈਂ ਇੱਥੇ ਆਉਂਦੀ ਤਾਂ ਮੇਰਾ ਪਰਿਵਾਰ ਮੈਨੂੰ ਉੱਥੇ ਜਾਣ ਦੇ ਲਈ ਕਹਿੰਦਾ ਜਾਂ ਫਿਰ ਉਹ ਮੈਨੂੰ ਮਾਰ ਦਿੰਦਾ। ਇਹ ਗੱਲ ਸੋਮਪ੍ਰੀਤ ਦੇ ਵੱਲੋਂ ਇਹ ਸ਼ਬਦ ਜਿਹੜੇ ਆ ਉਹ ਕਹੇ ਗਏ ਆਪਣੀ interview ਦੇ ਵਿੱਚ, ਇੱਕ ਚੈਨਲ ਨੂੰ interview ਦਿੱਤੀ, ਉਹਦੇ ਵਿੱਚ ਇਹ ਸ਼ਬਦ ਉਹਦੇ ਵੱਲੋਂ ਕਹੇ ਗਏ। ਤਾਂ ਕਰਕੇ ਮੈਂ ਚੰਡੀਗੜ੍ਹ ਮੁਹਾਲੀ ਆਪਣੇ ਰਿਸ਼ਤੇਦਾਰ ਕੋਲੇ ਜਾਣਾ ਸਹੀ ਸਮਝਿਆ। ਹੁਣ ਉਹ ਰਿਸ਼ਤੇਦਾਰ ਕੌਣ ਸੀ, ਕੌਣ ਸੋਮਪ੍ਰੀਤ ਨੂੰ ਉੱਥੋਂ ਲੈ ਕੇ ਗਿਆ, ਕਿਹਦੇ ਨਾਲ ਸੋਮਪ੍ਰੀਤ ਉੱਥੋਂ ਗਈ, ਇਹ ਕਿਸੇ ਗੱਲ ਦੀ ਸਪਸ਼ਟਤਾ ਸੋਮਪ੍ਰੀਤ ਦੇ ਵੱਲੋਂ ਉਸ interview ਦੇ ਵਿੱਚ
ਮਤਲਬ ਕਿਤੇ ਨਾ ਕਿਤੇ ਤਾਂ ਗਲਤ ਸੀ ਜੋ ਉਹਨੂੰ ਲੱਗਿਆ।
ਕੁਛ ਨਾ ਕੁਛ ਹੋ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਸਹੀ ਨੇ ਮੈਨੂੰ ਲੱਗਦਾ ਨਾ ਤਾਂ ਉਹ ਗੁਰਲਾਲ ਨੇ ਦੱਸੀਆਂ, ਸਭ ਚੀਜ਼ਾਂ ਜੋ ਅੰਦਰ ਦੇ ਵਿੱਚ ਚੱਲ ਰਹੀਆਂ ਸੀ, ਜੋ ਹੋਈਆਂ, ਉਸ ਜੋ ਅਸਲ ਹੈ ਉਹ ਨਾ ਸ਼ਾਇਦ ਸੋਮਪ੍ਰੀਤ ਜਾਂ ਸੋਮਪ੍ਰੀਤ ਨੇ ਪਰਿਵਾਰ ਨੇ ਦੱਸਿਆ। ਕਿਉਂਕਿ ਜਦੋਂ ਮੈਨੂੰ ਲੱਗਦਾ ਵੀ ਸ਼ਾਇਦ ਦੋਹੇ ਪਰਿਵਾਰ ਨਹੀਂ ਚਾਹੁੰਦੇ ਸੀ ਕਿ ਗੱਲਾਂ ਸਾਹਮਣੇ ਆਉਣ, ਪਰ ਜਦੋਂ ਇੱਕ ਵੀਡੀਓ ਸਾਹਮਣੇ ਆਉਂਦੀ ਆ, ਉਸ ਤੋਂ ਬਾਅਦ ਵੱਖੋ ਵੱਖ ਅਦਾਰਿਆਂ ਦੇ ਵੱਲੋਂ ਗੁਰਲਾਲ ਦੇ ਨਾਲ ਰਾਬਤਾ ਹੁੰਦਾ ਆ, ਫਿਰ ਗੁਰਲਾਲ ਦਾ ਪਰਿਵਾਰ ਦਾ ਗੁਰਲਾਲ ਦਾ ਪੱਖ ਸਾਹਮਣੇ ਆਉਂਦਾ, ਤਾਂ ਸੋਮਪ੍ਰੀਤ ਦੇ ਪਰਿਵਾਰ ਦੀ ਕਿਉਂਕਿ ਕਿਰਕਰੀ ਪਹਿਲਾਂ ਬਹੁਤ ਜ਼ਿਆਦਾ ਹੋਈ ਜਦੋਂ ਉਹ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਜਦੋਂ ਪਰਿਵਾਰ ਦਾ ਪੱਖ ਆਇਆ ਤਾਂ ਇਹਨਾਂ ਨੇ ਵੀ ਸੋਚਿਆ ਕਿ ਕਿਉਂ ਨਾ ਯਾਰ ਸਾਨੂੰ ਵੀ ਆਪਣਾ ਪੱਖ ਰੱਖਣਾ ਚਾਹੀਦਾ, ਤੇ ਪੱਖ ਰੱਖਣਾ ਜ਼ਰੂਰੀ ਵੀ ਸੀ, ਪੱਖ ਰੱਖਣਾ ਲਾਜ਼ਮੀ ਵੀ ਸੀ, ਤਾਂ ਜੋ ਇਹ ਗੱਲ ਸਾਹਮਣੇ ਆਈ ਜਿਹੜੀ ਗੱਲ ਜਿਹੜੀ ਹੈਗੀ ਉਹਦੇ ਪਰਿਵਾਰ ਨੇ ਰੱਖੀ ਕਿ ਜ਼ਮੀਨ ਵਾਲੇ ਰੌਲੇ ਕਰਕੇ ਇਹਦੀ ਕੁੱਟਮਾਰ ਜਿਹੜੀ ਹੈਗੀ ਆ ਉਹ ਹੁੰਦੀ ਸੀ। ਤਾਂ ਉਹ ਕਹਿੰਦੇ ਕਿ ਮੈਂ ਉਸ ਤੋਂ ਬਾਅਦ ਜਿਹੜੀ ਹੈਗੀ ਆ ਜਾਂਦੀ ਹਾਂ, ਮੈਂ ਚੰਡੀਗੜ੍ਹ ਮੁਹਾਲੀ ਆ ਜਾਂਦੀ ਹਾਂ, ਮੈਂ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾਂਦੀ ਹਾਂ। ਹੁਣ ਇਹ ਨਹੀਂ ਪਤਾ ਕਿ ਰਿਸ਼ਤੇਦਾਰੀ ਤੋਂ ਗੁਰੂ ਘਰ ਤੱਕ ਕਿਵੇਂ ਪਹੁੰਚੇ, ਕਿਉਂਕਿ ਜੋ ਰਿਪੋਰਟਸ ਨੇ ਉਹੀ ਕਹਿੰਦੀਆਂ ਨੇ ਕਿ ਗੁਰੂ ਘਰ ਤੋਂ ਜਿਹੜਾ ਹੈਗਾ ਮਿਲਦੇ ਨੇ ਜਿਹੜੀ ਹੈਗੀ ਆ ਇਹ ਸੋਮਪ੍ਰੀਤ, ਗੁਰੂ ਘਰ ਤੋਂ ਸੋਮਪ੍ਰੀਤ ਨੂੰ ਜਿਹੜਾ ਲਿਜਾਇਆ ਉਹਨਾਂ ਨੂੰ ਗੁਰੂ ਘਰ ਤੱਕ ਕਿਵੇਂ ਪਹੁੰਚੇ ਜਾਂ ਉਹ ਰਿਸ਼ਤੇਦਾਰ ਦੇ ਕੋਲੇ ਸੀ, ਇਹ ਗੱਲਾਂ ਹਾਲੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਕਿ ਸਵਾਲ ਵੱਡੇ ਸਵਾਲ ਇਹਨਾਂ ਗੱਲਾਂ ਦੇ ਉੱਪਰ ਨੇ। ਪਰ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇੱਕ ਮਾਂ ਦਾ ਆਪਣੇ ਜਵਾਕ ਨੂੰ ਛੱਡ ਜਾਣਾ, ਉਹ ਵੀ 7-8 ਦਿਨਾਂ ਦੇ ਲਈ ਛੱਡ ਜਾਣਾ, ਸ਼ਾਇਦ ਇੱਕ ਜੋ ਮਾਂ ਹੁੰਦੀ ਹੈ ਉਹ ਆਪਣੇ ਜਵਾਕ ਨੂੰ 7-8 ਮਿੰਟ ਛੱਡਣਾ ਵੀ ਸਹੀ ਨਹੀਂ ਸਮਝਦੀ। 7-8 ਮਿੰਟਾਂ ਦੇ ਵਿੱਚ ਵੀ ਉਹਨੂੰ ਹੁੰਦਾ ਕਿ ਯਾਰ ਮੇਰਾ ਪੁੱਤ ਕਿਵੇਂ ਹੋਊ, ਮੇਰਾ ਪੁੱਤ ਕਿਉਂ, ਤਾਂ 7-8 ਦਿਨਾਂ ਦੇ ਲਈ ਇੱਕ ਜਵਾਕ ਨੂੰ ਛੱਡ ਜਾਣਾ, ਇਹ ਵੀ ਵੱਡੇ ਸਵਾਲੀਆ ਚਿੰਨ੍ਹ ਨੇ। ਫਿਰ ਜੇਕਰ ਤੁਸੀਂ ਜਿਸ interview ਦੀ ਮੈਂ ਗੱਲ ਕਰਾਂ, ਜੇਕਰ ਤੁਸੀਂ ਉਹ interview ਦੇਖੋਗੇ ਤਾਂ interview ਦੇਖਣ ਤੋਂ ਬਾਅਦ ਵੀ ਤੁਹਾਡੇ ਸਵਾਲ ਹੋਰ ਖੜ੍ਹੇ ਹੋ ਜਾਣਗੇ ਸੋਮਪ੍ਰੀਤ ਦੇ ਉੱਪਰ, ਸੋਮਪ੍ਰੀਤ ਦੇ ਪਰਿਵਾਰ ਦੇ ਉੱਪਰ। ਮੈਂ ਨਹੀਂ ਇੱਥੇ ਕਹਿ ਰਿਹਾ ਕਿ ਸੋਮਪ੍ਰੀਤ ਦਾ ਪਰਿਵਾਰ ਗਲਤ ਆ, ਮੈਂ ਨਹੀਂ ਇੱਥੇ ਕਹਿ ਰਿਹਾ ਕਿ ਗੁਰਲਾਲ ਦਾ ਪਰਿਵਾਰ ਗਲਤ ਆ। ਠੀਕ ਹੈ, ਇਨਵੈਸਟੀਗੇਸ਼ਨ ਹੋਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਕਲੀਅਰ ਹੋ ਜਾਣਗੀਆਂ ਕਿ ਕੌਣ ਸਹੀ ਹੈ ਕੌਣ ਨਹੀਂ, ਪਰ ਜੋ ਸਵਾਲੀਆ ਚਿੰਨ੍ਹ ਖੜ੍ਹੇ ਕਰਦੇ ਉਹ ਸੋਮਪ੍ਰੀਤ ਦੀ interview ਸਵਾਲੀਆ ਚਿੰਨ੍ਹ ਜ਼ਰੂਰ ਖੜ੍ਹੇ ਕਰਦੇ। ਮੈਂ ਕੱਲ੍ਹ ਗੁਰਲਾਲ ਦੀ interview ਆਈ ਤਾਂ ਉਹਨੇ ਲਗਭਗ ਸਭ ਚੀਜ਼ਾਂ ਸਪਸ਼ਟ ਹੋਈਆਂ interview ਦੇ ਵਿੱਚ, ਖੁੱਲ੍ਹ ਕੇ ਸਭ ਚੀਜ਼ਾਂ ਸਾਹਮਣੇ ਆਈਆਂ।
ਉਹਨੇ ਖੁੱਲ੍ਹ ਕੇ ਸਾਰਾ ਕੁਝ ਦੱਸਿਆ।
ਪਰ ਇਸ ਦੀ interview ਦੇ ਵਿੱਚ ਬਹੁਤੀਆਂ ਜ਼ਿਆਦਾ ਚੀਜ਼ਾਂ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆਉਣੀਆਂ ਚਾਹੀਦੀਆਂ ਸੀ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਈਆਂ। ਉਹਨਾਂ ਦੇ ਫਾਦਰ ਸਾਹਿਬ ਦੇ ਵੱਲੋਂ ਵੀ ਉਹ ਚੀਜ਼ਾਂ ਸਾਹਮਣੇ ਖੁੱਲ੍ਹ ਕੇ ਨਹੀਂ ਰੱਖੀਆਂ ਗਈਆਂ। ਸੋਮਪ੍ਰੀਤ ਦੇ ਵੱਲ ਤਾਂ ਖਾਸ ਕਰਕੇ ਉਹ ਗੱਲਾਂ ਖੁੱਲ੍ਹ ਕੇ ਸਾਹਮਣੇ ਨਹੀਂ ਰੱਖੀਆਂ, ਜਿੰਨਾ ਜਿਸ ਤਰ੍ਹਾਂ ਦੇ ਨਾਲ ਉਹਨੂੰ ਬੋਲਣਾ ਚਾਹੀਦਾ ਸੀ, ਜਿਸ ਤਰ੍ਹਾਂ ਦੇ ਨਾਲ ਗੱਲਾਂ ਸਾਹਮਣੇ ਰੱਖਣੀਆਂ ਚਾਹੀਦੀਆਂ ਸੀ, ਉਸ ਤਰ੍ਹਾਂ ਦੇ ਨਾਲ ਗੱਲਾਂ ਸਾਹਮਣੇ ਜਿਹੜੀਆਂ ਹੈਗੀਆਂ ਉਹ ਉਹਦੇ ਵੱਲੋਂ ਨਹੀਂ ਰੱਖੀਆਂ। ਪਰ ਇੱਕ ਚੀਜ਼ ਤੁਸੀਂ ਜ਼ਰੂਰ ਦੇਖੋ ਜਿਹੜੀ ਮੈਂ ਨੋਟ ਕੀਤੀ ਕਿ ਸੋਮਪ੍ਰੀਤ ਦੇ ਹੱਥ ਦੇ ਉੱਪਰ ਇੱਥੇ ਗੁਰਲਾਲ ਦਾ ਨਾਮ ਖੁਣਵਾਇਆ ਹੋਇਆ, ਨਾਮ ਗੁਰਲਾਲ ਦਾ ਜਿਹੜਾ ਹੈਗਾ ਉਹ ਲਿਖਵਾਇਆ ਹੋਇਆ, ਵੀ ਜਿਵੇਂ ਨਹੀਂ ਹੁੰਦਾ ਕਿ ਚਲੋ ਆਪਣਾ ਪ੍ਰੇਮ ਪਿਆਰ ਆ, ਪਿਆਰ ਦੇ ਨਾਲ ਇੱਥੇ ਨਾਮ ਉਹ ਹਾਲੇ ਵੀ ਆ। ਤੁਸੀਂ ਦੇਖੋਗੇ interview ਦੇ ਵਿੱਚ ਤੁਹਾਨੂੰ ਦਿਸੂਗਾ ਗੁਰਲਾਲ ਦਾ ਨਾਮ ਜਿਹੜਾ ਉਹਨਾਂ ਨੇ ਸੋਮਪ੍ਰੀਤ ਤੇ ਖੁਣਵਾਇਆ ਹੋਇਆ। ਤਾਂ ਵੱਡੀਆਂ ਇਹ ਗੱਲਾਂ, ਵੱਡੇ ਸਵਾਲ ਨੇ, ਸਵਾਲਾਂ ਦੇ ਘੇਰੇ ਦੇ ਵਿੱਚ ਹਾਲੇ ਵੀ ਆ, ਕਿਉਂਕਿ ਹਾਲੇ ਵੀ ਹਰ ਚੀਜ਼ ਸਭ ਚੀਜ਼ ਸਪਸ਼ਟ ਨਹੀਂ ਹੋਈ। ਪਰ ਇੱਕ ਗੱਲ ਹੋਰ ਆ, ਸੋਮਪ੍ਰੀਤ ਦਾ ਪਰਿਵਾਰ ਇਹ ਕਹਿੰਦਾ ਗਾ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਤਲਾਕ ਮੰਗਦੇ ਹਾਂ, ਕਿ ਕੁੜੀ ਪਰਿਵਾਰ ਜਿਹੜਾ ਤਲਾਕ ਮੰਗਦਾ, ਤਾਂ ਉਹ ਸੋਮਪ੍ਰੀਤ ਦੇ ਫਾਦਰ ਕਹਿੰਦੇ ਨੇ ਕਿ ਅਸੀਂ ਨਾ ਤਾਂ ਤਲਾਕ ਅੱਜ ਮੰਗਿਆ, ਨਾ ਅਸੀਂ ਤਲਾਕ ਕੱਲ੍ਹ ਮੰਗਿਆ, ਅਸੀਂ ਵੀ ਇਹ ਚਾਹੁੰਦੇ ਹਾਂ ਕਿ ਜਦ ਇੱਕ ਵਾਰੀ ਧੀ ਵਿਆਹਤੀ ਤਾਂ ਉਸ ਤੋਂ ਬਾਅਦ ਧੀ ਦਾ ਘਰ ਜਿਹੜਾ ਹੈਗਾ ਉਹ ਸਹੁਰਾ ਪਰਿਵਾਰ ਹੀ ਹੁੰਦਾ, ਸਹੁਰਾ ਘਰ ਹੀ ਹੁੰਦਾ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਧੀ ਵਸੇ। ਪਰ ਉਹ ਕਹਿੰਦੇ ਨੇ ਕਿ ਹੁਣ ਬਹੁਤ ਵੱਡਾ ਸੀਨ ਜਿਹੜਾ ਹੋਇਆ, ਬਹੁਤ ਵੱਡਾ ਕੁਝ ਹੋ ਗਿਆ, ਤਾਂ ਇਹਦੇ ਲਈ ਸਾਨੂੰ ਵੀ ਤਕਰੀਬਨ ਮਹੀਨਾ 2 ਮਹੀਨੇ ਚਾਹੀਦੇ ਨੇ ਇਸ ਚੀਜ਼ ਤੋਂ ਨਿਕਲਣ ਦੇ ਲਈ, ਸਾਡੀ ਧੀ ਨੂੰ ਸਾਨੂੰ ਇਸ ਚੀਜ਼ ਤੋਂ ਨਿਕਲਣ ਦੇ ਲਈ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਭ ਕੁਝ ਨਿਬੜੇ ਤੇ ਜਿਸ ਘਰ ਦੇ ਵਿੱਚ ਅਸੀਂ ਧੀ ਵਿਆਹ ਕੇ ਤੋਰੀ ਆ ਉਸੇ ਘਰ ਦੇ ਵਿੱਚ ਜਿਹੜੀ ਹੈਗੀ ਉਹ ਧੀ ਜਾਵੇ। ਉਹ ਕਹਿੰਦੇ ਕਿ ਤਲਾਕ ਅਸੀਂ ਨਹੀਂ ਮੰਗਿਆ, ਤੇ ਜੋ ਕਾਗਜ਼ ਦੀ ਗੱਲ ਚੱਲਦੀ ਆ ਉਹ ਕਹਿੰਦੇ ਕਿ ਉਹ ਇੱਕ ਕਸਟਡੀ ਬੱਚੇ ਦੀ ਅਸੀਂ ਲਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਉਹ ਕਾਗਜ਼ਾਤ ਸੀ, ਜਿਹੜੇ ਕਾਗਜ਼ਾਤ ਉਸ ਵੇਲੇ ਫੜਾਏ ਜਾਂਦੇ ਨੇ, ਉਹ ਕਾਗਜ਼ਾਤ ਉਸ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ ਸੋਮਪ੍ਰੀਤ ਫੜਾਉਂਦੇ ਨੇ, ਤੇ ਉਸ ਤੋਂ ਬਾਅਦ ਫਿਰ ਬੱਚਾ ਗੁਰਲਾਲ ਦੇ ਵੱਲੋਂ ਸੋਮਪ੍ਰੀਤ ਨੂੰ ਜਿਹੜਾ ਫੜਾਇਆ ਜਾਂਦਾ। ਉਹ ਕਹਿੰਦੇ ਕਿਸੇ ਤਰ੍ਹਾਂ ਦਾ ਕੋਈ ਤਲਾਕਨਾਮਾ ਹਾਲੇ ਤੱਕ ਸਾਡੀ ਫਾਈਲ ਇੱਥੋਂ ਤੱਕ ਕਿ ਕੋਰਟ ਦੇ ਵਿੱਚ ਵੀ ਜਿਹੜੀ ਹੈਗੀ ਉਹ ਨਹੀਂ ਗਈ। ਤਾਂ ਇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਸਾ ਕੁਝ ਵੀ ਤਲਾਕ ਵਾਲਾ ਸੀਨ ਨਹੀਂ ਹੈ ਤੇ ਨਾ ਅਸੀਂ ਤਲਾਕ ਮੰਗਦੇ ਹਾਂ। ਸੋਮਪ੍ਰੀਤ ਦੇ ਵੱਲੋਂ, ਸੋਮਪ੍ਰੀਤ ਤੋਂ ਵੀ ਜਦੋਂ ਇਹ ਗੱਲਾਂ ਪੁੱਛੀਆਂ ਗਈਆਂ ਕਿ ਭਾਈ ਤੁਸੀਂ ਚਾਹੁੰਦੇ ਕੀ ਹੋ, ਤਾਂ ਜਿਵੇਂ ਪਹਿਲਾਂ ਵੀ ਗੱਲ ਕਰੀ ਕਿ ਉਹ ਕਹਿੰਦੇ ਨਜ਼ਰ ਆਏ ਕਿ ਮੈਂ ਇਨਸਾਫ ਚਾਹੁੰਦੀ ਹਾਂ, ਮੇਰੇ ਨਾਲ ਹੋਵੇ ਇਨਸਾਫ ਹੋਵੇ, ਮੇਰੇ ਫਾਦਰ ਸਾਹਿਬ ਨਾਲ ਇਨਸਾਫ ਹੋਵੇ। ਹਾਲਾਂਕਿ ਉਹਨਾਂ ਨੇ ਖੁੱਲ੍ਹ ਕੇ ਇਹ ਗੱਲ ਨਹੀਂ ਦੱਸੀ ਕਿ ਤੁਸੀਂ ਤਲਾਕ ਚਾਹੁੰਦੇ ਹੋ ਜਾਂ ਤੁਸੀਂ ਤਲਾਕ ਨਹੀਂ ਚਾਹੁੰਦੇ, ਤੁਸੀਂ ਉਸ ਘਰ ਦੇ ਵਿੱਚ ਵਸਣਾ ਚਾਹੁੰਦੇ ਹੋ, ਤੁਸੀਂ ਉਸ ਘਰ ਦੇ ਵਿੱਚ ਵਸਣਾ ਨਹੀਂ ਚਾਹੁੰਦੇ। ਇਹ ਗੱਲਾਂ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਜਿਹੜੀਆਂ ਸਾਹਮਣੇ ਨਹੀਂ ਆਈਆਂ। ਇਲਜ਼ਾਮਾਤ ਲੱਗੇ ਕਿ ਗੁਰਲਾਲ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ, ਇਲਜ਼ਾਮਾਤ ਲੱਗੇ ਕਿ ਗੁਰਲਾਲ ਦੀ ਮਾਤਾ ਭਾਵ ਸੋਮਪ੍ਰੀਤ ਦੀ ਸੱਸ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ, ਜਿਸ ਤੋਂ ਦੁਖੀ ਹੋ ਕੇ ਸੋਮਪ੍ਰੀਤ ਦੇ ਵੱਲੋਂ ਘਰ ਛੱਡਿਆ ਗਿਆ। ਤੇ ਉਸ ਤੋਂ ਬਾਅਦ ਫਿਰ ਜਿਹੜਾ ਸਾਰਾ ਸੀਨ ਜਿਹੜਾ ਹੈਗਾ ਸਾਹਮਣੇ ਆਇਆ, ਤਾਂ ਉਹ ਆਪਾਂ ਸਭ ਨੇ ਦੇਖਿਆ ਹੀ ਆ। ਜੇ ਮੈਂ ਗੱਲ ਕਰੀ ਕਿ ਜਿਸ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਗੱਲ ਨੂੰ ਸਾਹਮਣੇ ਆਉਣਾ ਚਾਹੀਦਾ ਸੀ, ਜਿਵੇਂ ਗੁਰਲਾਲ ਨੇ ਹਰ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਰੱਖੀਆਂ, ਤਾਂ ਉਸ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ, ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਕਿਉਂਕਿ ਤਾਂ ਮੈਨੂੰ ਲੱਗਦਾ ਕਿ ਉਸ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਈਆਂ ਜਿਸ ਤਰ੍ਹਾਂ ਦੇ ਨਾਲ ਆਉਣੀਆਂ ਚਾਹੀਦੀਆਂ ਸੀ ਸੋਮਪ੍ਰੀਤ ਦੇ ਵੱਲੋਂ, ਜਿਸ ਤਰ੍ਹਾਂ ਦੇ ਨਾਲ ਆਉਣੀਆਂ ਚਾਹੀਦੀਆਂ ਸੀ ਉਹਦੇ ਫਾਦਰ ਸਾਹਿਬ ਦੇ ਵੱਲੋਂ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ, ਕਿਸੇ ਨੂੰ ਹਿਚਕਿਚਾਹਟ ਵੀ ਹੋ ਸਕਦੀ ਹੈ, ਕੋਈ ਕੈਮਰਾ ਫੇਸ ਕਰਨਾ ਕੋਈ ਸੁਖਾਲੀ ਗੱਲ ਨਹੀਂ ਹੁੰਦੀ ਕਿਸੇ ਦੇ ਲਈ ਕੈਮਰਾ ਫੇਸ ਕਰਨਾ, ਤਾਂ ਕਰਕੇ ਤੇ ਹੋ ਸਕਦਾ ਜੋ ਪਿੱਛੋਂ ਉਹਨਾਂ ਨੂੰ ਦੱਸ ਰਿਹਾ ਸੀ, ਇੰਸਟਰਕਸ਼ਨ ਦੇ ਰਿਹਾ ਸੀ ਕਿ ਇਹਦਾ ਜਵਾਬ ਆਹ, ਇਹਦਾ ਜਵਾਬ ਆਹ, ਇਹਦਾ ਜਵਾਬ ਆਹ, ਤਾਂ ਉਹ ਤਾਂ ਹੀ ਦੱਸ ਰਿਹਾ ਹੋਵੇ ਕਿ ਯਾਰ ਸਾਡੀ ਭੈਣ ਨੂੰ ਬੋਲਣਾ ਨਹੀਂ ਆਉਂਦਾ ਜਾਂ ਇਹਨੇ ਕੀ ਬੋਲਣਾ। ਪਰ ਮੈਨੂੰ ਲੱਗਦਾ ਵੀ ਜਿਹਤੇ ਬੀਤੀ ਹੁੰਦੀ ਆ, ਅਸਲ ਜਿਹਤੇ ਬੀਤੀ ਹੁੰਦੀ ਆ, ਚਾਹੇ ਸੋਮਪ੍ਰੀਤ 'ਤੇ ਬੀਤੀ ਆ, ਚਾਹੇ ਗੁਰਲਾਲ 'ਤੇ ਬੀਤੀ ਆ, ਤਾਂ ਉਹਦੇ ਅੰਦਰੋਂ ਜੋ ਦਰਦ ਆਉਂਦਾ ਆ ਉਹ ਇੱਕ ਕਿਸੇ ਹੋਰ ਦੂਜੇ ਤੀਜੇ ਨੂੰ ਨਹੀਂ ਪਤਾ, ਨਾ ਸੋਮਪ੍ਰੀਤ ਦੇ ਫਾਦਰ ਨੂੰ ਪਤਾ ਆ, ਨਾ ਉਹਦੇ ਬ੍ਰਦਰ ਨੂੰ ਪਤਾ, ਨਾ ਕਿਸੇ ਹੋਰ ਨੂੰ ਪਤਾ, ਉਹ ਸੋਮਪ੍ਰੀਤ ਨੂੰ ਹੀ ਪਤਾ। ਤਾਂ ਸੋਮਪ੍ਰੀਤ ਨੂੰ ਖੁੱਲ੍ਹ ਕੇ ਉਹ ਚੀਜ਼ਾਂ ਰੱਖਣੀਆਂ ਚਾਹੀਦੀਆਂ ਸੀ, ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਸੀ ਕਿ ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ। ਮਤਲਬ ਕੁੱਲ ਮਿਲਾ ਕੇ ਜਿਹੜੀ ਗੱਲ ਗੁਰਲਾਲ ਨੇ ਇਲਜ਼ਾਮ ਲਾਏ ਸੀ, ਉਹਨਾਂ ਇਲਜ਼ਾਮਾਂ ਤੋਂ ਜਿਹੜਾ ਸੋਮਪ੍ਰੀਤ ਨੇ ਉਹ ਇਨਕਾਰ ਕੀਤਾ।